ਪੰਜਾਬ ਸਖੀ ਸ਼ਕਤੀ ਮੇਲਾ 2025 ਰਣਬੀਰ ਕਾਲਜ ਦੇ ਗਰਾਊਂਡ ਦੇ ਵਿਖੇ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਪੰਜਾਬ ਭਰ ਦੇ ਵਿੱਚ ਪੰਜਾਬ ਸਖੀ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ, ਉੱਥੇ ਹੀ ਅੱਜ ਰਣਬੀਰ ਕਾਲਜ ਦੇ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਰਾਹੁਲ ਜਾਂਬਾ ਅਤੇ ਉਹਨਾਂ ਦੇ ਨਾਲ ਐਸਐਸਪੀ ਸਰਤਾਜ ਸਿੰਘ ਚਹਿਲ ਵੱਲੋਂ ਇਸ ਮੇਲੇ ਦਾ ਆਗਾਜ਼ ਕੀਤਾ ਗਿਆ। ਇਸ ਆਗਾਜ਼ ਮੌਕੇ ਸਕੂਲ ਦੀਆਂ ਛੋਟੀਆਂ ਬੱਚੀਆਂ ਨੇ ਜਿੱਥੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਸੰਗਰੂਰ ਦਾ ਨਿੱਘਾ ਅਤੇ ਬੋਲੀਆਂ ਪਾ ਕੇ ਸਵਾਗਤ ਕੀਤਾ ਗਿਆ, ਉੱਥੇ ਹੀ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਸੰਗਰੂਰ ਦੇ ਵੱਲੋਂ ਰਿਬਨ ਕੱਟ ਕੇ ਇਸ ਮੇਲੇ ਦਾ ਆਗਾਜ਼ ਕੀਤਾ ਗਿਆ ਅਤੇ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਐਸਐਸਪੀ ਸੰਗਰੂਰ ਦੇ ਵੱਲੋਂ ਜੋ ਮੇਲੇ ਦੇ ਵਿੱਚ ਸਟਾਲਾਂ ਲੱਗੀਆਂ ਨੇ, ਉਹਨਾਂ ਦੇ ਵਿੱਚ ਜਾ ਕੇ ਹਰ ਇੱਕ ਵਿਅਕਤੀ ਦੇ ਨਾਲ ਬਖੂਬੀ ਗੱਲ ਕੀਤੀ ਅਤੇ ਇਸ ਮੌਕੇ ਤੇ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਸੰਗਰੂਰ ਦੇ ਵੱਲੋਂ ਜੋ ਸਟਾਲਾਂ ਲੱਗੀਆਂ ਨੇ, ਉਹਨਾਂ ਦਾ ਜਿੱਥੇ ਨਿਰੀਖਣ ਕੀਤਾ, ਉੱਥੇ ਹੀ ਸਵਾਦ ਦਾ ਮਜ਼ਾ ਵੀ ਚੱਖਿਆ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਡਿਪਟੀ ਕਮਿਸ਼ਨਰ ਸੰਗਰੂਰ ਨੇ ਕਿਹਾ ਕਿ ਮਾਨਯੋਗ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਭਰ ਦੇ ਵਿੱਚ ਮਿੰਨੀ ਸਰਸ ਮੇਲਿਆਂ ਦਾ ਆਯੋਜਨ ਕੀਤਾ ਜਾ ਰਿਹਾ। ਸਾਡਾ ਮਕਸਦ ਆ ਕਿ ਪੰਜਾਬ ਨੂੰ ਫਿਰ ਤੋਂ ਰੰਗਲਾ ਬਣਾਉਣਾ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਮੇਲੇ ਝਿੰਜਰ ਲੱਗਦੇ ਸੀ, ਉਸੇ ਤਰਜ਼ ਦੇ ਉੱਤੇ 50 ਸਟਾਲਾਂ ਦਾ ਅਰੇਂਜਮੈਂਟ ਕੀਤਾ ਗਿਆ ਅਤੇ ਇਸ ਮੇਲੇ ਦੇ ਵਿੱਚ ਹਰ ਰੋਜ਼ 5 ਵਜੇ ਤੋਂ 8 ਵਜੇ ਤੱਕ ਕੋਈ ਨਾ ਕੋਈ ਪੰਜਾਬ ਦਾ ਨਾਮੀ ਗਾਇਕ ਮਨੋਰੰਜਨ ਵੀ ਕਰੇਗਾ। ਉੱਥੇ ਹੀ ਇਸ ਮੇਲੇ ਦੇ ਵਿੱਚ ਖਾਸ ਤੌਰ ਤੇ ਰਾਜਸਥਾਨੀ ਝੂਮਰ ਅਤੇ ਜੋ ਭੰਗੜਾ, ਉਹ ਖਿੱਚ ਦਾ ਕੇਂਦਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਆਓ ਦੇਖਦੇ ਹਾਂ ਕੁਝ ਮੇਲੇ ਦੀਆਂ ਝਲਕੀਆਂ। ਪਰ ਤੁਹਾਨੂੰ ਉੱਥੇ ਦੱਸ ਦਈਏ ਕਿ ਮੇਲਾ 26 ਤੋਂ 30 ਨਵੰਬਰ ਤੱਕ ਲੱਗੇਗਾ।
ਉਦਘਾਟਨ ਕੀਤਾ ਗਿਆ।
ਹਾਂ।
ਕਿੰਨੇ ਦਿਨ ਦਾ ਮੇਲਾ ਰਹਿਣ ਵਾਲਾ, ਕੀ?
ਇਹ ਪੰਜਾਬ ਸਖੀ ਸ਼ਕਤੀ ਮੇਲਾ ਜਿਹਦਾ ਜਸਟ ਹੁਣੇ ਉਦਘਾਟਨ ਹੋਇਆ। ਸੋ ਮੈਂ ਤੇ ਐਸਐਸਪੀ ਸਾਹਿਬ ਅਸੀਂ ਦੋਵੇਂ ਆਏ ਹਾਂ ਤੇ ਇਹ 26 ਤਰੀਕ ਅੱਜ ਹੈ ਤੇ ਅੱਜ ਤੋਂ ਲੈ ਕੇ ਐਤਵਾਰ ਤੱਕ 30 ਤਰੀਕ ਤੱਕ ਇਹ ਚੱਲੇਗਾ। ਤੇ ਇਹਦੇ ਵਿੱਚ 50 ਸਾਡੇ ਸਟਾਲ ਨੇ ਐਂਡ ਪੰਜਾਬ ਤੋਂ ਇਲਾਵਾ ਕਸ਼ਮੀਰ ਤੋਂ, ਯੂਪੀ ਤੋਂ, ਆਗਰਾ ਤੇ ਆਪਣੇ ਸਟਾਲ ਜਿਹੜੇ ਨੇ ਉਹ ਹੈਗੇ ਨੇ। ਐਂਡ ਇੱਥੇ ਮੈਂ ਜਿਹੜੇ ਪ੍ਰੋਡਕਟਸ ਦੇਖੇ ਤੇ ਮੈਂ ਬਹੁਤ ਹੈਰਾਨ ਹੋਇਆ ਕਿ ਇਹ ਨਾ ਇੱਕ ਕਿਸਮ ਦਾ ਮਿਨੀ ਸਾਰਸ ਮੇਲਾ ਹੈ। ਤੇ ਇੱਥੇ ਇੱਕ ਭਾਈ ਸਾਹਿਬ ਅਚਾਰ ਬਣਾ ਰਹੇ ਨੇ, ਆਪਣੇ ਲੋਕਲ ਪੰਜਾਬ ਦੇ ਹੀ ਨੇ, ਤੇ ਉਹਨਾਂ ਦਾ ਅਚਾਰ ਜਿਹੜਾ ਹੈ ਉਹ ਨੈਸ਼ਨਲ ਸਾਰਸ ਜਿਹੜਾ ਹੈ ਉੱਥੇ ਸਟਾਲ ਬਣਿਆ ਹੋਇਆ ਹੈ ਦਿੱਲੀ ਦੇ ਵਿੱਚ, ਜਿਹੜੀ Rural Development and Panchayat Ministry ਜਿਹੜੀ ਹੈ ਉਹਨਾਂ ਦੇ ਉੱਥੇ ਵੀ ਡਿਸਪਲੇਡ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਕੇਵਲ ਤੇ ਕੇਵਲ 10 ਰੁਪਏ ਜਿਹੜੀ ਹੈ ਉਹ ਇਹਦੀ ਐਂਟਰੀ ਟਿਕਟ ਹੈ ਤੇ ਐਸੇ ਕਰਕੇ ਬਹੁਤ ਘੱਟ ਰੱਖੀ ਹੈ ਕਿ ਆਪਾਂ ਜਿਹੜਾ ਹੈ ਪ੍ਰਬੰਧ ਜਿਹੜੇ ਘੱਟੋ ਘੱਟ ਠੀਕ ਢੰਗ ਨਾਲ ਆਪਾਂ ਕਰ ਪਾਈਏ। ਸੋ ਮੈਂ ਬੇਨਤੀ ਕਰਾਂਗਾ ਤੇ ਸਰਕਾਰੀ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਲਈ ਬਿਲਕੁਲ ਐਂਟਰੀ ਫ੍ਰੀ ਹੈ। ਸੋ ਮੈਂ ਬੇਨਤੀ ਕਰਾਂਗਾ ਸੰਗਰੂਰ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚਣ, ਤੁਹਾਨੂੰ ਦੇਸ਼ ਦੀ ਜਿਹੜੀ ਵੈਰਾਈਟੀ ਜਿਹੜੀ ਹੈ, ਸੱਭਿਅਤਾ ਜਿਹੜੀ ਹੈ ਤੇ ਆਪਣੇ ਜਿਹੜੇ ਯੂਥ ਹੈ ਐ ਆਪਣੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੇ ਕੀ ਕੀ ਮੱਲਾਂ ਮਾਰੀਆਂ ਨੇ, ਕੀ ਕੀ ਉਹ ਬਣਾਉਂਦੀਆਂ ਨੇ ਜੋ ਦੁਨੀਆ ਇੰਨਾ ਪਸੰਦ ਕਰਦੀ ਹੈ। ਸੋ ਜ਼ਰੂਰ ਆ ਕੇ ਉਹ ਆ ਕੇ ਦੇਖਣ।
ਸਰ, ਮੇਨ ਮੋਟਿਵ ਕੀ ਹੈ ਜੀ ਮੇਲਾ?
ਹਾਂਜੀ?
Main motive?
Main motive ਹੈ ਇਹ ਜਿਹੜਾ ਮੇਲਾ NRLM, ਨੈਸ਼ਨਲ ਰੂਰਲ ਲਿਟਰੇਸੀ ਮਿਸ਼ਨ ਜਿਹੜਾ ਹੈ, Livelihood Mission, sorry, National Rural Livelihood ਜਿਹੜੀ ਮਿਸ਼ਨ ਹੈ, ਉਹਦੇ ਅਧੀਨ ਜਿਹੜਾ ਹੈ ਕੀਤਾ ਜਾ ਰਿਹਾ। ਸੋ ਬੇਸਿਕਲੀ ਹੈ ਕਿ ਸੈਲਫ ਇੰਪਲੋਇਮੈਂਟ ਉਹਨੂੰ ਐਨਕਰੇਜ ਕਰਨਾ, ਕਿ ਜਿਹੜੇ ਐਂਟਰਪ੍ਰੀਨਰਸ਼ਿਪ ਹੈ ਉਹਨੂੰ ਐਨਕਰੇਜ ਕਰਨਾ, ਇਹ ਇਹਦਾ ਮੇਨ ਮੋਟਿਵ ਹੈ। ਹੁਣ ਇੱਥੇ ਅਲਟੀਮੇਟਲੀ ਜਿਹੜੇ ਪ੍ਰੋਡਕਟਸ ਡਿਸਪਲੇ ਤੇ ਹੈਗੇ ਨੇ, ਸੋ ਇਹਦੇ ਬਾਰੇ ਜਦ ਇੱਕ ਵਾਰੀ ਬੰਦਾ ਵਰਤੇਗਾ ਤੇ ਉਹਨੂੰ ਪਤਾ ਲੱਗੇਗਾ, ਵਰਡ ਆਫ ਮਾਊਥ ਦੇ ਨਾਲ ਵੀ ਜਿਹੜਾ ਹੈ ਤੁਹਾਡਾ ਬਹੁਤ ਵਧੀਆ ਸੇਲ ਹੁੰਦੀ ਹੈ। ਸੋ ਇਹ ਕਿਸਮ ਦਾ ਪਲੇਟਫਾਰਮ ਦੇਣਾ ਹੈ ਕਿ ਜਿੱਥੇ ਸਾਰੇ ਦੇ ਸਾਰੇ ਜਿਹੜੇ ਪ੍ਰੋਡਕਟਸ ਨੇ ਉਹ ਡਿਸਪਲੇ ਕਰ ਸਕਣ ਜਿਹੜੇ ਐਂਟਰਪ੍ਰੀਨਰ ਨੇ, ਸਪੈਸ਼ਲੀ ਵੂਮਨ ਐਂਟਰਪ੍ਰੀਨਰ ਜਿਹੜੇ ਪੰਜਾਬ ਦੇ, ਐਂਡ ਕੁਝ ਜਿਹੜੇ ਸਾਡੇ, ਜਿਵੇਂ ਮੈਂ ਦੱਸਿਆ ਕਿ ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਕੁਝ ਜਿਹੜੇ ਸਾਡੇ ਯੂਪੀ ਤੋਂ ਵੀ ਆਏ ਨੇ, ਰਾਜਸਥਾਨ ਤੋਂ ਆਏ ਨੇ। ਸੋ ਤੁਸੀਂ ਆਪ ਜਸਟ ਜਾ ਕੇ ਸਟਾਲ ਦੇਖੋਗੇ, ਜਾ ਕੇ ਤੁਹਾਨੂੰ ਵੈਰਾਈਟੀ ਪਤਾ ਲੱਗੇਗੀ ਪ੍ਰੋਡਕਟਸ ਦੀ ਐਂਡ ਸਾਡੇ ਸੂਬੇ ਜਿਹੜੇ ਨੇ ਉਹਨਾਂ ਦੇ ਵਿੱਚ ਕੀ ਕੀ ਹੈ।
ਟਾਈਮਿੰਗ ਕੀ ਰਹਿਣੀ?
ਟਾਈਮਿੰਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਹੈ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ ਅਰਾਊਂਡ 8, 9, 8, 8:30 ਵਜੇ ਤੱਕ, 8 ਵਜੇ ਤੱਕ। ਸੋ ਐਤਵਾਰ ਤੱਕ ਚੱਲੇਗਾ, ਫਿਰ ਸ਼ਨੀਵਾਰ ਐਤਵਾਰ ਆਪਣਾ ਆ ਗਿਆ। ਸੋ ਮੇਰਾ ਓਪਨ ਸੱਦਾ ਹੈ ਸਾਰਿਆਂ ਨੂੰ ਜੀ, ਜ਼ਰੂਰ ਆਓ। ਐਂਡ ਜਿਹੜਾ ਸਾਡਾ ਇੱਕ ਵਾਰੀ ਐਫਰਟ ਜਿਹੜਾ ਹੈ, ਸਪੈਸ਼ਲੀ ਜਿਹੜੇ ਸਾਡੇ ਏਡੀਸੀ ਡਿਵੈਲਪਮੈਂਟ ਜਿਹੜੇ ਹੈ ਤੇ ਉਹਨਾਂ ਦੀ ਟੀਮ ਜਿਹੜੀ ਹੈ, ਡੀਡੀਪੀਓ, ਬੀਡੀਪੀਓ, ਸੋ ਤੁਸੀਂ ਦੇਖੋ ਕਿ ਕਿਵੇਂ ਮਿਹਨਤ ਕਰਕੇ ਇੰਨੇ ਥੋੜੇ ਟਾਈਮ ਦੇ ਵਿੱਚ ਇਹ ਸਾਰਾ ਸਟਾਲ ਜਿਹੜਾ ਸੈਟਅਪ ਕੀਤਾ ਹੈ। ਧੰਨਵਾਦ।